ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਆਪਣਾ ਟੌਪਿਕ ਹੈ ਜੀ ਵਿਸ਼ੇਸ਼ਣ ਅਤੇ ਉਸ ਦੀਆਂ ਕਿਸਮਾਂ। ਠੀਕ ਹੈ ਜੀ। ਵਿਸ਼ੇਸ਼ਣ ਬਾਰੇ ਪੜਾਂਗੇ ਜੀ ਅੱਜ ਆਪਾਂ ਤੇ ਉਸ ਦੇ ਕਿਸਮਾਂ ਬਾਰੇ ਸੰਖੇਪ ਵਿੱਚ ਪੜਾਂਗੇ। ਠੀਕ ਹੈ ਜੀ। ਹਾਂਜੀ, ਉਹ ਸ਼ਬਦ ਜੋ ਨਾਂਵ ਜਾਂ ਪੜਨਾਂਵ ਨਾਲ ਆ ਕੇ ਉਹਨਾਂ ਦੀ ਵਿਸ਼ੇਸ਼ਤਾ, ਗੁਣ, ਮਿਣਤੀ, ਗਿਣਤੀ ਦੱਸਦੇ ਹਨ। ਹਾਂਜੀ, ਜਿਹੜੇ ਜੀ ਨਾਂਵ ਤੇ ਪੜਨਾਂਵ ਨਾਲ ਆ ਕੇ ਉਹਨਾਂ ਦੇ ਗੁਣ, ਉਹਨਾਂ ਦੀ ਮਿਣਤੀ, ਗਿਣਤੀ ਬਾਰੇ ਦੱਸਦੇ ਨੇ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਵਿਸ਼ੇਸ਼ਣ ਕਹਿੰਦੇ ਹਾਂ। ਜਿਵੇਂ ਆਪਾਂ ਕਹਿੰਦੇ ਹਾਂ ਪੀਲੀ ਪੱਗ, ਕਾਲਾ ਮੁੰਡਾ, ਗੋਰੀ ਕੁੜੀ, ਸੋਹਣੀ ਕੁੜੀ। ਠੀਕ ਹੈ, ਜਿਹੜੀ ਸੋਹਣਾ ਸ਼ਬਦ ਹੈ ਉਹ ਕੁੜੀ ਦੀ ਵਿਸ਼ੇਸ਼ਤਾ ਦੱਸ ਰਿਹਾ। ਠੀਕ ਹੈ ਜੀ। ਜਿਵੇਂ ਕਾਲਾ ਮੁੰਡਾ, ਜਿਹੜਾ ਕਾਲਾ ਸ਼ਬਦ ਹੈ ਜੀ, ਕਾਲਾ ਲਿਖਿਆ ਜੀ, ਇਹ ਮੁੰਡੇ ਦੀ ਵਿਸ਼ੇਸ਼ਤਾ ਦੱਸ ਰਿਹਾ। ਠੀਕ ਹੈ ਜੀ। ਅੱਗੇ ਆਪਾਂ ਇਹਦੀ ਕਿਸਮਾਂ ਬਾਰੇ ਪੜਾਂਗੇ ਜੀ। ਵਿਸ਼ੇਸ਼ਣ ਦੀਆਂ ਪੰਜ ਕਿਸਮਾਂ ਹੁੰਦੀਆਂ ਨੇ। ਠੀਕ ਹੈ ਜੀ। ਸਭ ਤੋਂ ਪਹਿਲੀ ਕਿਸਮ ਹੈ ਜੀ ਗੁਣਵਾਚਕ ਵਿਸ਼ੇਸ਼ਣ। ਜਿਹੜੇ ਸ਼ਬਦ ਨਾਂਵ ਜਾਂ ਪੜਨਾਂਵ ਨਾਲ ਆ ਕੇ ਉਸਦੇ ਗੁਣ ਔਗੁਣ ਬਾਰੇ ਦੱਸੇ, ਉਸਨੂੰ ਗੁਣਵਾਚਕ ਵਿਸ਼ੇਸ਼ਣ ਕਹਿੰਦੇ ਹਨ। ਠੀਕ ਹੈ ਜੀ। ਜਿਹਦੇ ਨਾਂਵ ਜਾਂ ਪੜਨਾਂਵ ਨਾਲ ਆ ਕੇ ਜਿਹੜੇ ਗੁਣ ਤੇ ਔਗੁਣ ਦੱਸਦੇ ਨੇ, ਉਹਨੂੰ ਆਪਾਂ ਕਹਿੰਦੇ ਗੁਣਵਾਚਕ ਵਿਸ਼ੇਸ਼ਣ। ਅੱਗੇ ਜਿਹੜੇ ਗੁਣਵਾਚਕ ਵਿਸ਼ੇਸ਼ਣ ਹੁੰਦੇ ਨੇ, ਤਿੰਨ ਤਰ੍ਹਾਂ ਦੇ ਹੁੰਦੇ ਆ: ਸਧਾਰਨ ਅਵਸਥਾ, ਅਧਿਕਤਰ ਅਵਸਥਾ, ਅਧਿਕਤਮ ਅਵਸਥਾ। ਠੀਕ ਹੈ ਜੀ। ਗੁਣਵਾਚਕ ਵਿਸ਼ੇਸ਼ਣ ਹੁੰਦੇ ਜਿਹੜੇ ਅੱਗੇ ਤਿੰਨ ਤਰ੍ਹਾਂ ਦੇ ਹੁੰਦੇ ਆ। ਪਹਿਲਾਂ ਪੜ੍ਹਦੇ ਹਾਂ ਜੀ ਆਪਾਂ ਸਧਾਰਨ ਅਵਸਥਾ। ਜਦੋਂ ਕਿਸੇ ਨਾਂਵ ਜਾਂ ਪੜਨਾਂਵ ਦੀ ਤੁਲਨਾ ਕਿਸੇ ਦੂਸਰੇ ਨਾਲ ਕੀਤੀ ਜਾਵੇ, ਇਕੱਲੇ ਦੇ ਸਧਾਰਨ ਗੁਣ ਦੱਸੇ ਜਾਣ, ਤਾਂ ਉਸ ਨੂੰ ਸਧਾਰਨ ਅਵਸਥਾ ਕਹਿੰਦੇ ਹਨ। ਜਦੋਂ ਜੀ ਨਾਂਵ ਜਾਂ ਪੜਨਾਂਵ ਦੀ ਤੁਲਨਾ ਆਪਾਂ ਕਿਸੇ ਦੂਸਰੇ ਨਾਲ ਕਰਦੇ ਹਾਂ, ਠੀਕ ਹੈ, ਇਕੱਲੇ ਦੇ ਸਧਾਰਨ, ਕਿਸੇ ਇਕੱਲੀ ਚੀਜ਼ ਦੇ ਸਧਾਰਨ ਗੁਣ ਦੱਸੇ ਜਾਂਦੇ ਆ, ਉਹਨੂੰ ਆਪਾਂ ਕਹਿੰਦੇ ਹਾਂ ਸਧਾਰਨ ਅਵਸਥਾ। ਹਾਂਜੀ, ਜਿਵੇਂ ਸੁਰਿੰਦਰ ਹੁਸ਼ਿਆਰ ਹੈ, ਠੀਕ ਹੈ ਜੀ, ਤਾਂ ਇਹ ਇੱਕ ਸਦਾ ਹੁਸ਼ਿਆਰ ਹੈ ਜਿਹੜਾ ਇੱਕ ਸਧਾਰਨ ਅਵਸਥਾ ਦੱਸ ਰਿਹਾ। ਠੀਕ ਹੈ ਜੀ। ਨੈਕਸਟ ਹੈਗਾ ਜੀ, ਸੀਮਾ ਕਾਲੇ ਰੰਗ ਦੀ ਕੁੜੀ ਹੈ। ਕਾਲੇ ਰੰਗ ਦੀ ਕੀ ਦੱਸ ਰਿਹਾ ਜੀ? ਇਹ ਸਧਾਰਨ ਅਵਸਥਾ। ਠੀਕ ਹੈ ਜੀ। ਨੈਕਸਟ ਹੈਗਾ ਜੀ ਅਧਿਕਤਰ ਅਵਸਥਾ। ਜਦੋਂ ਦੋ ਵਿਸ਼ੇਸ਼ਾਂ ਦੀ ਤੁਲਨਾ ਇੱਕ ਨੂੰ ਦੂਸਰੇ ਨਾਲੋਂ ਵੱਧ ਤਾਕਤਵਰ ਗੁਣਾਂ ਵਾਲਾ ਦੱਸਿਆ ਜਾਵੇ। ਜਦੋਂ ਆਪਾਂ ਕੰਪੈਰੀਜ਼ਨ ਕਰਦੇ ਹਾਂ ਜੀ ਕਿ ਦੋ ਚੀਜ਼ਾਂ ਨੂੰ ਵੀ ਉਹ ਤੋਂ ਜ਼ਿਆਦਾ ਸੋਹਣਾ ਹੈ ਜਾਂ ਉਹ ਤੋਂ ਜ਼ਿਆਦਾ ਵਧੀਆ ਪੜ੍ਹਦਾ ਹੈ, ਤਾਂ ਉੱਥੇ ਆਪਾਂ ਕਹਿੰਦੇ ਹਾਂ ਅਧਿਕਤਰ ਅਵਸਥਾ। ਠੀਕ ਹੈ ਜੀ। ਤਾਂ ਇਸ ਦੇ ਵਿੱਚ ਹੁਣ ਆਪਾਂ ਐਗਜ਼ਾਮਪਲ ਦੇਖ ਲਓ, ਰਵੀ ਮੇਰੇ ਨਾਲੋਂ ਤਕੜਾ ਹੈ। ਜਿਹੜਾ ਤਗੜਾ ਹੈ, ਇਹ ਦੋਨਾਂ ਦੇ ਵਿੱਚੋਂ ਉਹਨਾਂ ਦੇ ਕੀ ਦੱਸ ਰਿਹਾ? ਉਹਨਾਂ ਦੇ ਗੁਣ ਦੱਸ ਰਿਹਾ ਵੀ ਦੋਵਾਂ ਦੇ ਵਿੱਚੋਂ ਉਹਨਾਂ ਦੇ ਕਿਹੜੇ ਗੁਣ ਨੇ, ਤਾਂ ਆਪਾਂ ਇਹਨੂੰ ਕਹਿੰਦੇ ਹਾਂ ਅਧਿਕਤਰ ਅਵਸਥਾ ਦਾ ਨਾਮ ਦੇਵਾਂਗੇ।
ਇਹ ਲੜਕੀ ਉਸ ਨਾਲੋਂ ਸੁੰਦਰ ਹੈ। ਹਾਂਜੀ, ਉਸ ਨਾਲੋਂ ਸੁੰਦਰ ਹੈ ਤਾਂ ਅਧਿਕਤਰ ਅਵਸਥਾ ਪੈਦਾ ਹੋ ਰਹੀ ਹੈ ਜੀ, ਠੀਕ ਹੈ, ਜਦੋਂ ਆਪਾਂ ਤੁਲਨਾ ਕਰ ਰਹੇ ਹਾਂ ਦੋ ਚੀਜ਼ਾਂ 'ਚ। ਅਧਿਕਤਮ ਅਵਸਥਾ। ਅਧਿਕਤਮ ਅਵਸਥਾ ਕੀ ਹੁੰਦੀ ਹੈ ਜੀ? ਦੇਖੋ, ਇਸ ਵਿੱਚ ਦੋ ਵਿਸ਼ੇਸ਼ਾਂ ਦੀ ਤੁਲਨਾ ਕਰਕੇ ਇੱਕ ਨੂੰ ਬਾਕੀ ਸਭ ਵਿਸ਼ੇਸ਼ਾਂ ਨਾਲੋਂ ਚੰਗਾ ਜਾਂ ਮਾੜਾ ਦੱਸਿਆ ਜਾਵੇ, ਉਸ ਨੂੰ ਅਧਿਕਤਮ ਅਵਸਥਾ ਕਹਿੰਦੇ ਹਾਂ। ਹਾਂਜੀ, ਜਦੋਂ ਆਪਾਂ ਦੋ ਵਿਸ਼ੇਸ਼ਾਂ ਦੀ ਤੁਲਨਾ ਕਰਦੇ ਹਾਂ, ਠੀਕ ਹੈ ਜੀ, ਤਾਂ ਇੱਕ ਨੂੰ ਆਪਾਂ ਦੂਜੀ ਨਾਲੋਂ ਜ਼ਿਆਦਾ ਚੰਗੀ ਕਹਿੰਦੇ ਹਾਂ ਜਾਂ ਫਿਰ ਜ਼ਿਆਦਾ ਮਾੜੀ ਕਹਿੰਦੇ ਹਾਂ, ਤਾਂ ਉਸ ਨੂੰ ਆਪਾਂ ਅਧਿਕਤਮ ਅਵਸਥਾ ਕਹਿੰਦੇ ਹਾਂ। ਜਿਵੇਂ ਜੀ ਇਹ ਪੁਸਤਕ ਸਭ ਤੋਂ ਮਹਿੰਗੀ ਹੈ, ਠੀਕ ਹੈ ਜੀ, ਸਭ ਤੋਂ ਮਹਿੰਗੀ ਹੈ, ਤਾਂ ਕੀ ਦੱਸ ਰਿਹਾ ਹੈ? ਅਧਿਕਤਮ ਅਵਸਥਾ। ਇਹ ਲੜਕਾ ਸਾਰੀ ਜਮਾਤ ਵਿੱਚੋਂ ਮਿਹਨਤੀ ਹੈ, ਠੀਕ ਹੈ ਜੀ, ਸਾਰੀ ਜਮਾਤ ਵਿੱਚੋਂ ਕੀ ਦੱਸ ਰਿਹਾ ਜੀ ਉਹ? ਅਧਿਕਤਮ ਅਵਸਥਾ ਪੈਦਾ ਹੋ ਰਹੀ ਹੈ ਉਰੇ, ਠੀਕ ਹੈ ਜੀ। ਨੈਕਸਟ ਹੋਰ ਐਗਜ਼ਾਮਪਲਸ ਦੇਖ ਲਓ ਜੀ ਤੁਸੀਂ, ਤੇ ਤੁਹਾਨੂੰ ਵਧੀਆ ਚੰਗੀ ਜਾਣਕਾਰੀ ਮਿਲ ਜਾਵੇ, ਠੀਕ ਹੈ ਜੀ। ਸਧਾਰਨ ਅਵਸਥਾ, ਅਧਿਕਤਰ, ਅਧਿਕਤਮ ਅਵਸਥਾ, ਠੀਕ ਹੈ ਜੀ। ਸਧਾਰਨ ਅਵਸਥਾ 'ਚ ਆਪਾਂ ਬੋਲਾਂਗੇ ਜੀ ਚੰਗਾ, ਅਧਿਕਤਰ 'ਚ ਚੰਗੇਰਾ, ਅਧਿਕਤਮ 'ਚ ਸਭ ਤੋਂ ਚੰਗਾ, ਠੀਕ ਹੈ ਜੀ। ਲੰਮਾ, ਲਮੇਰਾ, ਸਭ ਤੋਂ ਲੰਬਾ, ਉਚੇਰਾ, ਉਚੇਰਾ, ਸਭ ਤੋਂ ਉੱਚਾ, ਨਵੀਨ, ਨਵੀਨਤਰ, ਨਵੀਨਤਮ, ਵੱਖ, ਵਧੇਰਾ, ਸਭ ਤੋਂ ਵੱਧ, ਅਧਿਕ, ਅਧਿਕਤਰ, ਅਧਿਕਤਮ, ਮੋਟਾ, ਮੋਟੇਰਾ, ਸਭ ਤੋਂ ਮੋਟਾ, ਠੀਕ ਹੈ ਜੀ। ਤਾਂ ਇਹ ਐਗਜ਼ਾਮਪਲਸ ਨਾਲ ਤੁਹਾਨੂੰ ਬਿਲਕੁਲ ਸਮਝ 'ਚ ਆ ਗਈਆਂ ਹੋਣਗੀਆਂ ਜੀ ਗੁਣਵਾਚਕ ਦੀਆਂ। ਅੱਗੇ ਜਿਹੜੀਆਂ ਐਗਜ਼ਾਮਪਲਸ ਨੇਗੀਆਂ ਤਿੰਨ, ਉਹ ਜਿਹੜੀ ਮੈਂ ਦੱਸੀਆਂ ਉਹਦੇ ਬਾਰੇ ਤੁਹਾਨੂੰ ਇਹ ਦੇਖ ਕੇ ਸਭ ਸਮਝ ਚੰਗੀ ਤਰ੍ਹਾਂ ਮੇਰੇ ਖਿਆਲ ਤਾਂ ਆ ਗਿਆ ਹੋਣਾ ਜੀ। ਹਾਂਜੀ, ਨੈਕਸਟ ਹੈਗਾ ਜੀ ਗਿਣਤੀ ਜਾਂ ਸੰਖਿਆਵਾਚਕ ਵਿਸ਼ੇਸ਼ਣ, ਠੀਕ ਹੈ ਜੀ। ਗਿਣਤੀ ਤੇ ਸੰਖਿਆਵਾਚਕ ਵਿਸ਼ੇਸ਼ਣ ਕਿਹੜੇ ਹੁੰਦੇ ਆ ਜੀ? ਜੋ ਵਿਸ਼ੇਸ਼ਾਂ ਦੀ ਗਿਣਤੀ ਮਿਣਤੀ ਦੱਸਦਾ ਹੈ ਉਸ ਨੂੰ ਸੰਖਿਆਵਾਚਕ ਵਿਸ਼ੇਸ਼ਣ ਕਹਿੰਦੇ ਹਨ। ਹਾਂਜੀ, ਗਿਣਤੀ ਮਿਣਤੀ ਦੱਸਦਾ ਜਿਵੇਂ 200, 300, 400, 500, 2 ਗੁਣਾ, 3 ਗੁਣਾ, 4 ਗੁਣਾ, ਠੀਕ ਹੈ ਜੀ, ਉਹਨੂੰ ਕੀ ਕਹਿੰਦੇ ਆ ਆਪਾਂ? ਗਿਣਤੀਵਾਚਕ ਵਿਸ਼ੇਸ਼ਣ। ਹੁਣ ਇਹਦੀ ਵੀ ਅੱਗੇ ਅਵਸਥਾਵਾਂ ਹੁੰਦੀਆਂ ਨੇ ਜੀ। ਸਧਾਰਨ, ਜਿਵੇਂ ਆਪਾਂ ਸਧਾਰਨ ਗਿਣਤੀ ਦੱਸਦੇ ਹਾਂ, ਜਦੋਂ ਉਹ ਵਿਸ਼ੇਸ਼ਣ ਜੋ ਆਪਣੇ ਨਾਂਵ ਜਾਂ ਪੜਨਾਂਵ ਦੀ ਪੂਰੀ ਪੂਰੀ ਗਿਣਤੀ ਦੱਸਣ, ਜਿਵੇਂ ਪੂਰੀ ਗਿਣਤੀ, ਜਿਵੇਂ 500, 300, 400, 2 ਕਿਲੋ, 3 ਕਿਲੋ, 4 ਕਿਲੋ, ਠੀਕ ਹੈ ਜੀ, ਪੂਰੀ ਗਿਣਤੀ ਦੱਸ ਰਹੇ, ਇਹਨੂੰ ਆਪਾਂ ਕਹਾਂਗੇ ਸਧਾਰਨ ਅਵਸਥਾ। ਹਾਂਜੀ, ਨੈਕਸਟ ਹੈਗਾ ਜੀ ਕਰਮਵਾਚੀ, ਠੀਕ ਹੈ ਜੀ। ਕਰਮਵਾਚੀ ਕਿਹੜੇ ਹੁੰਦੇ ਆ ਜੀ? ਉਹ ਵਿਸ਼ੇਸ਼ਣ ਜੋ ਨਾਂਵ ਜਾਂ ਪੜਨਾਂਵ ਦੀ ਕਰਮ ਅਨੁਸਾਰ ਦਰਜਾ ਦਰਸਾਉਂਦੇ ਹਨ। ਜਿਹੜੇ ਜੀ ਕਰਮ ਅਨੁਸਾਰ, ਜਿਵੇਂ ਆਪਾਂ ਕਹਿੰਦੇ ਹਾਂ 1, 2, 3, 4, 5, ਕਰਮ ਦੇ ਅਨੁਸਾਰ ਦੱਸਦੇ ਨੇ ਜੀ ਗਿਣਤੀ। ਨੈਕਸਟ ਹੈਗਾ ਗੁਣਵਾਚਕ, ਉਹ ਵਿਸ਼ੇਸ਼ਣ ਜੋ ਕਿ ਇੱਕ ਵਸਤੂ ਦੂਸਰੀ ਤੋਂ ਕਿੰਨੀ ਗੁਣਾ ਹੈ। ਗੁਣਵਾਚਕ ਜੀ ਉਹੀ ਇੱਕ ਚੀਜ਼ ਹੈ ਜਿਹੜੀ ਦੂਜੀ ਨਾਲੋਂ ਕਿੰਨੀ ਜ਼ਿਆਦਾ ਹੈ। ਜਿਵੇਂ ਮੇਰੀ ਜ਼ਮੀਨ ਤੁਹਾਡੀ ਜ਼ਮੀਨ ਤੋਂ ਦੁੱਗਣੀ ਹੈ, ਤਾਂ ਦੁੱਗਣੀ ਕੀ ਹੈ ਜੀ? ਉਹਦਾ ਗੁਣ ਦੱਸ ਰਿਹਾ ਵੀ ਹਾਂ, ਇਹਦੇ ਨਾਲੋਂ ਕਿੰਨੀ ਜ਼ਿਆਦਾ। ਸਮੁੱਚਤਾ, ਇਹ ਸਾਰੇ ਵਿਸ਼ੇਸ਼ਣ ਦੀ ਸਾਰੀ ਗਿਣਤੀ ਬਾਰੇ ਦੱਸਦਾ ਹੈ, ਸਾਰੀ ਗਿਣਤੀ ਬਾਰੇ ਦੱਸਦਾ ਜੀ, ਉਹਨੂੰ ਆਪਾਂ ਕਹਾਂਗੇ ਸਮੁੱਚਤਾ ਸੰਖਿਆਵਾਚਕ ਵਿਸ਼ੇਸ਼ਣ। ਜਿਵੇਂ ਇਹ ਚਾਰੇ ਭੈਣ ਭਰਾ ਮਿਹਨਤੀ ਹਨ। ਹਾਂਜੀ, ਸਮੁੱਚਤਾ ਮਤਲਬ ਸਾਰਿਆਂ ਦੀ ਗਿਣਤੀ ਬਾਰੇ ਦੱਸ ਰਿਹਾ। ਕਸਰੀ, ਇਹ ਵਸਤੂ ਦੀ ਸਹੀ ਭਾਗ ਬਾਰੇ ਦੱਸਦਾ ਹੈ ਵੀ ਵਸਤੂ ਦਾ ਕਿੰਨਾ ਸਹੀ ਭਾਗ ਹੈ ਜਿਹੜਾ, ਉਹ ਕਿੰਨਾ, ਜਿਵੇਂ 2 ਮੀਟਰ, 5 ਮੀਟਰ, ਅੱਧਾ ਮੀਟਰ, ਠੀਕ ਹੈ ਜੀ, ਆਦਿ। ਨੈਕਸਟ ਹੈਗਾ ਜੀ ਨਿਖੇੜਵਾਦੀ, ਜੋ ਵਿਸ਼ੇਸ਼ਾਂ ਨੂੰ ਨਿਖੇੜ ਕੇ ਦੱਸੇ। ਜਿਹੜਾ ਜੀ ਵਿਸ਼ੇਸ਼ਾਂ ਨੂੰ ਕੀ ਦੱਸਦਾ ਜੀ? ਨਿਖੇੜ ਕੇ ਦੱਸਦਾ। ਜਿਵੇਂ ਪੰਜ ਪੰਜ ਲਾਈਨਾਂ ਬਣਾ ਲਓ, ਦੋ ਦੋ ਲਾਈਨਾਂ ਬਣਾ ਲਓ, ਠੀਕ ਹੈ ਜੀ। ਸਭ ਨੂੰ 20-20 ਰੁਪਏ ਮਿਲਣਗੇ, ਠੀਕ ਹੈ ਜੀ, ਸਭ ਨੂੰ 20-20 ਰੁਪਏ ਮਿਲਣਗੇ, ਸਭ ਨੂੰ 50-50 ਰੁਪਏ ਮਿਲਣਗੇ, ਠੀਕ ਹੈ ਜੀ। ਇਹ ਇੱਕ ਨਿਖੇੜਵਾਚੀ ਵਿਸ਼ੇਸ਼ਣ ਦਾ ਪ੍ਰਦਰਸ਼ਨ ਕਰ ਰਹੀਆਂ ਨੇ ਜੀ, ਠੀਕ ਹੈ। ਅਨਿਸ਼ਚਿਤ, ਜਿਸ ਵਿੱਚ ਵਿਸ਼ੇਸ਼ਾਂ ਦੀ ਗਿਣਤੀ ਅਨਿਸ਼ਚਿਤ ਹੋਵੇ, ਆਪਾਂ ਨੂੰ ਪਤਾ ਨਹੀਂ ਜੀ ਕਿੰਨੀ ਗਿਣਤੀ ਹੈ, ਠੀਕ ਹੈ। ਅੰਨਾ ਹਜ਼ਾਰੇ ਦੀ ਰੈਲੀ ਵਿੱਚ ਬਹੁਤ ਲੋਕ ਆਏ। ਹਾਂਜੀ, ਬਹੁਤ ਲੋਕ ਆਏ, ਆਪਾਂ ਨੂੰ ਕੋਈ ਪਤਾ ਨਹੀਂ ਵੀ ਕਿੰਨੀ ਗਿਣਤੀ 'ਚ ਆਏ, ਕਿੰਨੀ ਗਿਣਤੀ 'ਚ ਨਹੀਂ ਆਏ। ਮੈਂ ਥੋੜ੍ਹੀ ਦੇਰ ਤੱਕ ਆਵਾਂਗੀ, ਥੋੜ੍ਹੀ ਦੇਰ ਤੱਕ ਆਵਾਂਗੀ ਜੀ, ਪਤਾ ਨਹੀਂ ਥੋੜ੍ਹੀ ਦੇਰ ਉਹ ਕਿੰਨੀ ਦੇਰ ਹੈ, ਠੀਕ ਹੈ ਨਾ। ਹਾਂਜੀ, ਨੈਕਸਟ ਹੈਗਾ ਅਗਲਾ ਮਿਣਤੀ ਅਤੇ ਪਰਿਮਾਣ ਵਾਚਕ ਵਿਸ਼ੇਸ਼ਣ। ਹਾਂਜੀ, ਮਿਣਤੀ ਤੇ ਪਰਿਣਾਮ ਵਾਚਕ ਵਿਸ਼ੇਸ਼ਣ ਕਿਹੜਾ ਹੁੰਦਾ ਜੀ? ਜਿਹੜੇ ਸ਼ਬਦ ਕਿਸੇ ਵਿਸ਼ੇਸ਼ਣ ਦੀ ਗਿਣਤੀ, ਮਿਣਤੀ, ਤੋਲ ਕੇ ਦੱਸਦਾ ਹੈ, ਠੀਕ ਹੈ ਜੀ, 2 ਕਿਲੋ ਹੈ, 3 ਕਿਲੋ ਹੈ, 4 ਕਿਲੋ ਹੈ, ਬਹੁਤਾ, ਕਿੰਨਾ, ਜਿਵੇਂ, ਠੀਕ ਹੈ ਜੀ, ਉਹਨੂੰ ਆਪਾਂ ਕਹਾਂਗੇ ਪਰਿਮਾਣਵਾਚਕ ਵਿਸ਼ੇਸ਼ਣ। ਨੈਕਸਟ ਏਰੀਆ ਦੇਖ ਲਓ ਜੀ, ਅੱਗੇ ਕਿੰਨੇ ਭਾਗ ਹੁੰਦੇ ਆ ਇਸਦੇ। ਨਿਸ਼ਚਿਤ ਮਿਣਤੀ ਵਾਚਕ ਵਿਸ਼ੇਸ਼ਣ, ਇਸ ਵਿੱਚ ਵਿਸ਼ੇਸ਼ਾਂ ਦੀ ਨਿਸ਼ਚਿਤ ਗਿਣਤੀ ਦੱਸੀ ਹੁੰਦੀ ਹੈ ਜੀ, 2 ਮੀਟਰ, 5 ਮੀਟਰ, 4 ਮੀਟਰ। ਅਨਿਸ਼ਚਿਤ, ਇਹਦੇ ਵਿੱਚ ਪੂਰੀ ਮਿਣਤੀ ਨਹੀਂ ਦੱਸੀ ਹੁੰਦੀ ਜੀ, ਠੀਕ ਹੈ ਜੀ, ਤਾਂ ਉਸ ਨੂੰ ਆਪਾਂ ਅਨਿਸ਼ਚਿਤ ਗਿਣਤੀ ਵਾਚਕ ਵਿਸ਼ੇਸ਼ਣ ਕਹਿੰਦੇ ਹਾਂ। ਜਿਵੇਂ ਦੀਵੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਦਿਓ, ਠੀਕ ਹੈ ਜੀ, ਤਾਂ ਇਹਦੇ ਵਿੱਚ ਪੂਰੀ ਮਿਣਤੀ ਨਹੀਂ ਦੱਸੀ ਵੀ ਇੰਨੇ ਚਮਚ ਪਾ ਦਿਓ ਜਾਂ ਫਿਰ ਇੰਨੇ ਲੀਟਰ ਪਾ ਦਿਓ ਜਾਂ ਫਿਰ ਇੰਨਾ ਪਾ ਦਿਓ, ਠੀਕ ਹੈ ਜੀ। ਤਾਂ ਇਹਦੇ ਵਿੱਚ ਕੀ ਹੈ ਆਪਾਂ ਨੂੰ ਅਨਿਸ਼ਚਿਤ, ਦੀਵੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਦਿਓ ਤਾਂ ਕੀ ਹੈ? ਅਨਿਸ਼ਚਿਤ ਗਿਣਤੀ ਵਾਚਕ ਵਿਸ਼ੇਸ਼ਣ। ਨਿਸ਼ਚੈਵਾਚਕ ਵਿਸ਼ੇਸ਼ਣ, ਨਿਸ਼ਚੈਵਾਚਕ ਵਿਸ਼ੇਸ਼ਣ ਅੱਗੇ ਬਾਰੇ ਪੜਾਂਗੇ ਜੀ ਆਪਾਂ। ਜਿਹੜੇ ਸ਼ਬਦ ਇਸ਼ਾਰੇ ਨਾਲ ਵਿਸ਼ੇਸ਼ਤਾ ਦੱਸਦੇ ਹਨ, ਇਸ਼ਾਰੇ ਨਾਲ ਦੱਸਦੇ ਹਨ ਜੀ, ਉਹਨਾਂ ਨੂੰ ਆਪਾਂ ਨਿਸ਼ਚੈਵਾਚਕ ਕਹਿੰਦੇ, ਜਿਵੇਂ ਇਹ, ਉਹ, ਇਸ, ਉਹਨਾਂ, ਇੰਨਾ, ਠੀਕ ਹੈ ਜੀ, ਆਦਿ। ਇਹਦੇ ਅੱਗੇ ਭਾਗ ਹੁੰਦੇ ਨੇ ਜੀ ਨਿਕਟਵਰਤੀ ਨਿਸ਼ਚੈਵਾਚਕ ਵਿਸ਼ੇਸ਼ਣ, ਜੋ ਸ਼ਬਦ ਨੇੜੇ ਦੀਆਂ ਚੀਜ਼ਾਂ ਬਾਰੇ ਇਸ਼ਾਰਾ ਕਰਦੇ ਨੇ। ਜਿਹੜੇ ਸ਼ਬਦ ਜੀ ਨੇੜੇ ਦੀਆਂ ਚੀਜ਼ਾਂ ਬਾਰੇ, ਜਿਵੇਂ ਇਹ ਮੇਰੀ ਪੁਸਤਕ ਹੈ, ਇਹ ਮੇਰਾ ਪੈਨ ਹੈ, ਠੀਕ ਹੈ ਨਾ, ਨੇੜੇ ਦੀਆਂ ਚੀਜ਼ਾਂ ਬਾਰੇ ਵੀ ਆਪਾਂ ਨੂੰ ਦੱਸਦੇ ਆ, ਉਹਨੂੰ ਕਹਿੰਦੇ ਆ ਨਿਕਟਵਰਤੀ ਵਿਸ਼ੇਸ਼ਣ।
ਜਿਵੇਂ ਜੀ ਇਹ ਪੁਸਤਕ ਮੇਰੀ ਹੈ, ਠੀਕ ਹੈ ਜੀ। ਆਪਾਂ ਕਹਿੰਦੇ ਹਾਂ ਆਪਣੇ ਕੋਲ ਕੋਈ ਪੁਸਤਕ ਹੁੰਦੀ ਹੈ, ਇਹ ਪੁਸਤਕ ਮੇਰੀ ਹੈ, ਇਹ ਲੜਕਾ ਮਿਹਨਤੀ ਹੈ, ਠੀਕ ਹੈ ਜੀ। ਨੈਕਸਟ ਇਹਦਾ ਭਾਗ ਹੈ ਜੀ ਦੂਰਵਰਤੀ ਨਿਸ਼ਚੈਵਾਚਕ ਵਿਸ਼ੇਸ਼ਣ। ਦੂਰਵਰਤੀ ਹੁੰਦੇ ਨੇ ਜਿਹੜੇ ਦੂਰ ਦੀਆਂ ਚੀਜ਼ਾਂ ਬਾਰੇ ਦੱਸੇ, ਜਿਵੇਂ ਉਹ ਘਰ ਮੇਰਾ ਹੈ, ਠੀਕ ਹੈ ਨਾ, ਉਹ ਮੁੰਡਾ ਚੰਗਾ ਹੈ, ਠੀਕ ਹੈ, ਚਾਹੇ ਜਿਹੜੇ ਦੂਰ ਦੀ ਚੀਜ਼ਾਂ ਬਾਰੇ ਇਸ਼ਾਰਾ ਕਰਦੇ ਆ। ਹਾਂਜੀ, ਨੈਕਸਟ ਹੈ ਜਿਹੜਾ ਵਿਸ਼ੇਸ਼ਣ ਦਾ ਪਾਰਟ ਹੈ ਜੀ ਪੜਨਾਵੀ ਵਿਸ਼ੇਸ਼ਣ। ਜੋ ਸ਼ਬਦ ਹੋਣ ਜਾਂ ਪੜਨਾਵ ਪਰ ਨਾਂਵ ਨਾਲ ਆ ਕੇ ਪੜਨਾਵੀ ਵਿਸ਼ੇਸ਼ਣ ਦਾ ਕੰਮ ਕਰਨ, ਉਹਨਾਂ ਨੂੰ ਪੜਨਾਵੀ ਵਿਸ਼ੇਸ਼ਣ ਕਹਿੰਦੇ ਹਨ, ਠੀਕ ਹੈ ਜੀ। ਜੋ ਜੀ ਜਿਹੜੇ ਸ਼ਬਦ ਹੁੰਦੇ ਨੇ ਪੜਨਾਵ ਪਰ ਨਾਂਵ ਨਾਲ ਆ ਕੇ ਪੜਨਾਵੀ ਵਿਸ਼ੇਸ਼ਣ ਦਾ ਕੰਮ ਕਰਦੇ ਹਨ, ਉਹਨਾਂ ਨੂੰ ਆਪਾਂ ਕਹਿੰਦੇ ਹਾਂ ਪੜਨਾਵੀ ਵਿਸ਼ੇਸ਼ਣ। ਜਿਵੇਂ ਜੀ ਕਿਹੜਾ ਮੁੰਡਾ, ਤੁਹਾਡੀ ਦੁਕਾਨ, ਕਿਹੜੀ ਦੁਕਾਨ, ਕਿਹੜਾ ਪੈਨ ਆਦਿ, ਠੀਕ ਹੈ। ਨੈਕਸਟ ਇਹਦੇ ਭਾਗ ਹੁੰਦੇ ਆ ਜੀ, ਅੱਗੇ ਆਪਾਂ ਪੜਾਂਗੇ ਉਸ ਬਾਰੇ। ਮੂਲ ਰੂਪ ਪੜਨਾਵੀ ਵਿਸ਼ੇਸ਼ਣ। ਮੂਲ ਰੂਪ ਵਾਲੇ ਪੜਨਾਵੀ ਵਿਸ਼ੇਸ਼ਣ ਕਿਹੜੇ ਆ? ਜਿਹੜਾ ਪੜਨਾਂਵ ਮੂਲ ਰੂਪ ਵਿੱਚ ਵਿਸ਼ੇਸ਼ਣ ਹੋ ਜਾਣ, ਉਹਨਾਂ ਨੂੰ ਮੂਲ ਰੂਪੀ, ਠੀਕ ਹੈ ਜੀ, ਮੂਲ ਰੂਪ ਵਿੱਚ ਜੁੜ ਜਾਂਦੇ ਆ ਜਦੋਂ, ਉਹਨੂੰ ਆਪਾਂ ਕਹਿੰਦੇ ਹਾਂ ਮੂਲ ਰੂਪੀ ਪੜਨਾਵੀ ਵਿਸ਼ੇਸ਼ਣ। ਜਿਵੇਂ ਕੌਣ, ਕਿਹੜਾ, ਕੀ ਆਦਿ, ਠੀਕ ਹੈ ਜੀ। ਅੱਗੇ ਹੈਗਾ ਲਾਸਟ ਉਤਪੰਨ ਰੂਪ ਪੜਨਾਵੀ ਵਿਸ਼ੇਸ਼ਣ, ਠੀਕ ਹੈ। ਜੋ ਸ਼ਬਦ ਪੜਨਾਂਵ ਤੋਂ ਬਣ ਕੇ ਵਿਸ਼ੇਸ਼ਣ ਦੇ ਕੰਮ ਦੇਣ, ਉਹਨਾਂ ਨੂੰ ਉਤਪੰਨ ਰੂਪ ਪੜਨਾਵੀ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ ਤੇਰਾ, ਮੇਰਾ, ਕਿੰਨਾ ਆਦਿ, ਠੀਕ ਹੈ ਜੀ। ਹਾਂਜੀ, ਹੋਪ ਸੋ ਜੀ ਤੁਹਾਨੂੰ ਜਿਹੜੀ ਵਿਸ਼ੇਸ਼ਣ ਬਾਰੇ ਸਾਰੀ ਜਾਣਕਾਰੀ ਹੈ ਜੀ, ਉਹ ਚੰਗੀ ਤਰ੍ਹਾਂ ਸਮਝ ਆਈ ਹੋਣੀ ਜੀ। ਮੈਨੇ ਬਹੁਤ ਵਿਸਥਾਰ ਦੇ ਵਿੱਚ ਦੱਸਿਆ, ਕਿਉਂਕਿ ਜਦੋਂ ਵੀ ਆਪਾਂ ਕੋਈ ਅੱਗੇ ਪੇਪਰ ਦੀ ਤਿਆਰੀ ਕਰਦੇ ਹਾਂ ਤਾਂ ਆਪਾਂ ਵਿਸ਼ੇਸ਼ਣ ਨੂੰ ਸ਼ਾਰਟ ਦੇ ਵਿੱਚ ਪੜ੍ਹ ਕੇ ਚੰਗੀ ਤਰ੍ਹਾਂ ਨਹੀਂ ਸਿੱਖ ਸਕਦੇ ਜੀ। ਜਦੋਂ ਤੱਕ ਆਪਾਂ ਇਹਨੂੰ ਚੰਗੀ ਤਰ੍ਹਾਂ ਐਕਸਪਲੇਨ ਦੇ ਨਾਲ ਕਰਕੇ ਨਹੀਂ ਸਿੱਖਾਂਗੇ, ਉਦੋਂ ਤੱਕ ਆਪਾਂ ਇਹਨੂੰ ਨਹੀਂ ਸਮਝ ਸਕਾਂਗੇ, ਠੀਕ ਹੈ ਜੀ। ਹੋਪ ਸੋ ਜੀ ਤੁਹਾਨੂੰ ਮੇਰੀ ਇਹ ਦਿੱਤੀ ਜਾਣਕਾਰੀ ਬਹੁਤ ਚੰਗੀ ਲੱਗੀ ਹੋਣੀ ਹੈ ਜੀ। ਮੈਨੇ ਇਸ ਦੇ ਵਿੱਚ ਵਿਸ਼ੇਸ਼ਣ ਬਾਰੇ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਹੈ ਜੀ। ਜੇ ਤੁਹਾਨੂੰ ਮੇਰੀ ਜਾਣਕਾਰੀ ਚੰਗੀ ਲੱਗੀ ਹੋ ਜੀ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਪਲੀਜ਼ ਐਂਡ ਤੱਕ ਜ਼ਰੂਰ ਦੇਖਿਓ। Thank you ਜੀ, ਧੰਨਵਾਦ।